ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਹੈ? ਉਮੀਦ ਆ ਸਭ ਵਧੀਆ ਹੋਵੋਗੇ। ਅਤੇ ਆਪਣੀ ਕੁਛ ਦਿਨਾਂ ਤੋਂ ਵੀਡੀਓ ਨਹੀਂ ਆਈ ਕਿਉਂਕਿ ਮੀਂਹ ਕਾਫੀ ਸੀਗਾ। ਇਸ ਕਰਕੇ ਖੇਤ ਜੋ ਆਪਾਂ ਚੈਲੰਜ ਲੈਤਾ ਸੀ ਪਿਛਲੀ ਵੀਡੀਓ ਵਿੱਚ, ਉਹ ਪੂਰਾ ਨਹੀਂ ਹੋਇਆ ਕਿਉਂਕਿ ਮੀਂਹ ਦੇ ਕਾਰਨ ਕਾਫੀ ਪਾਣੀ ਸੀਗਾ। ਅਤੇ ਅੱਜ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਦੇਖੋ ਆਪਾਂ ਚੈਲੰਜ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਅਤੇ ਕੁਛ ਹੱਦ ਤੱਕ ਮੈਂ ਗੁੱਡ ਚੁੱਕਿਆ, ਤੁਹਾਨੂੰ ਦਿਖਾ ਰਿਹਾ। ਇਹ ਆਪਾਂ ਉੱਥੋਂ ਸਟਾਰਟ ਕੀਤਾ ਸੀਗਾ, ਇਸ ਤਰ੍ਹਾਂ ਮੈਂ ਇਹ ਗੁੱਡ ਚੁੱਕਿਆ ਆ, ਤੁਸੀਂ ਦੇਖ ਸਕਦੇ ਹੋ। ਕਾਫੀ ਹੱਦ ਤੱਕ ਆਪਾਂ ਕੰਮ ਨੂੰ ਕੰਪਲੀਟ ਕਰ ਚੁੱਕੇ ਹਾਂ, ਕੁਛ ਰਹਿੰਦਾ ਹੈ ਅਤੇ ਇਸ ਕਰਕੇ ਮੈਂ ਅੱਜ ਵੀਡੀਓ ਬਣਾਈ ਹੈ ਕਿਉਂਕਿ ਅੱਜ ਆਪਾਂ ਗੁੱਡ ਸਕਦੇ। ਬਾਕੀ ਅੱਜ ਵੀ ਕਾਫੀ ਗਿੱਲਾ ਹੈ, ਪਰ ਫਿਰ ਵੀ ਮੈਂ ਕਿਹਾ ਵੀ ਵੀਡੀਓ ਨਹੀਂ ਬਣੀ, ਇਸ ਕਰਕੇ ਮੈਂ ਬਣਾ ਗਈ। ਹੋਰ ਤੁਸੀਂ ਦੱਸੋ, ਤੁਸੀਂ ਕਿਹੜੀ ਜਗ੍ਹਾ ਤੋਂ ਵੀਡੀਓ ਦੇਖ ਰਹੇ ਹੋ ਅਤੇ ਤੁਸੀਂ ਵੀ ਆਪਦੇ ਘਰ ਦੇ ਲਈ ਕੋਈ ਸਬਜ਼ੀ ਲਗਾਉਂਦੇ ਹੋ ਤਾਂ ਕਿਹੜੀ ਲਾਉਂਦੇ ਹੋ, ਇਹਦੇ ਬਾਰੇ ਕਮੈਂਟ ਜ਼ਰੂਰ ਦੱਸਿਓ। ਬਾਕੀ ਜੋ ਮੇਰੀ ਮਿਹਨਤ ਹੈ ਉਹ ਤੁਹਾਨੂੰ ਮੈਂ ਦਿਖਾਵਾਂਗਾ ਜਿੰਨੀ ਕੁ ਮੈਂ ਕਰਦਾ। ਬਾਕੀ ਮੈਂ ਜਿਵੇਂ ਜਿਵੇਂ ਇਸ ਨੂੰ ਗੁੱਡਦਾ ਤਾਂ ਉਸ ਹਿਸਾਬ ਨਾਲ ਮੈਂ ਤੁਹਾਨੂੰ ਦਿਖਾਵਾਂਗਾ। ਕਰਦੇ ਆਪਾਂ ਫਿਰ ਗੱਲ। ਲਓ ਜੀ ਦੋਸਤੋ, ਮੈਂ ਤੁਹਾਨੂੰ ਦੁਬਾਰਾ ਦਿਖਾਉਣਾ। ਆਪਾਂ ਅੱਧਾ ਟਾਰਗੇਟ ਪੂਰਾ ਕਰ ਚੁੱਕੇ ਹਾਂ। ਦੇਖੋ, ਇਹ ਬੱਲਾਂ ਮੈਂ ਸਾਈਡ 'ਤੇ ਕਰਕੇ ਇੱਥੋਂ ਜੋ ਘਾਹ ਇਹ ਝਾੜ ਝਾੜ ਕੇ ਇਸ ਤਰ੍ਹਾਂ ਕੱਢਤਾ, ਬੱਲਾਂ ਸਾਈਡ 'ਤੇ ਕਰਤੀਆਂ। ਇਹ ਆਪਾਂ ਅੱਧ ਤੱਕ ਆ ਚੁੱਕੇ ਹਾਂ ਅਤੇ ਅੱਧ ਤੋਂ ਘੱਟ ਹੀ ਰਹਿ ਗਿਆ। ਦੇਖੋ, ਬਸ ਇਹ ਰਹਿ ਗਿਆ, ਇੱਥੇ ਬਹੁਤ ਘੱਟ ਹੈ ਜਗ੍ਹਾ ਜਿੱਥੇ ਘਾਹ ਹੈ, ਕਿਉਂਕਿ ਇੱਥੇ ਵੱਡੀਆਂ ਬੱਲਾਂ ਆ ਚੁੱਕੀਆਂ ਉਹ ਅੱਗੇ।
ਦੇਖੋ, ਕੱਦੂ ਵੀ ਲੱਗ ਚੁੱਕੇ ਆ, ਦੋ ਦੋ ਕੱਦੂ ਹੈ। ਕਿਧਰ ਸਾਈਡ ਤੇ ਛੋਟਾ ਉਹ, ਬਾਕੀ ਹੋਰ ਵੀ ਹੈਗੇ ਦੋ ਚਾਰ ਬਚੇ ਹੋਣਗੇ ਤਾਂ। ਜੇ ਦੇਖੋ, ਆ ਸੀ ਇੱਕ, ਉਹ ਪਿਆ ਇੱਕ, ਉਹ ਅੱਗੇ ਵੀ ਹੈ। ਚਲੋ ਠੀਕ ਹੈ ਦੋਸਤੋ, ਧੰਨਵਾਦ। ਤੇ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੁਸੀਂ ਫੇਸਬੁੱਕ 'ਤੇ ਜਾਂ YouTube 'ਤੇ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਇੰਨੀ ਜ਼ਰੂਰ ਹੈਲਪ ਕਰਿਓ ਤੇ ਸਾਥ ਦਿਓ ਵੱਧ ਤੋਂ ਵੱਧ। ਜੇ ਕੋਈ ਤੁਹਾਨੂੰ ਜਾਣਕਾਰੀ ਹੈ ਸਬਜ਼ੀ ਬਾਰੇ ਤਾਂ ਉਹ ਵੀ ਤੁਸੀਂ ਸਲਾਹ ਮਸ਼ਵਰਾ ਦੇ। ਓਕੇ, ਧੰਨਵਾਦ, thank you.